ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ ਮੈਂ, ਉਹਨਾਂ ਦੀ ਡਿਟੇਲ, ਡਿਸਕ੍ਰਿਪਸ਼ਨ, ਐਵਰੀਥਿੰਗ ਇੱਥੇ ਤੁਹਾਨੂੰ ਸ਼ੇਅਰ ਕਰ ਦਿਆਂਗੀ। ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿਵੇਂ ਦੇ, ਕਿਹੜੇ ਰੰਗਾਂ ਵਿੱਚ, ਕਿਵੇਂ ਦੇ ਪੈਟਰਨ ਦੇ ਵਿੱਚ ਐਡ ਕੀਤੇ ਨੇ। ਫੈਬਰਿਕ ਦੀ ਡਿਟੇਲ ਤੇ ਜੋ ਵੀ ਦੁਪੱਟਾ, ਬਾਟਮ, ਸ਼ਰਟ ਤੇ ਪ੍ਰਾਈਸ ਵਗੈਰਾ ਸਾਰਾ ਕੁਝ ਮੈਂ ਇੱਥੇ ਦੱਸ ਦਿਆਂਗੀ। ਫਸਟ ਕਲੈਕਸ਼ਨ ਜਿਹੜੀ ਆ ਰਹੀ ਹੈ, ਸੂਟ ਤੁਹਾਨੂੰ ਇਹ ਵਾਲਾ ਆਲ ਓਵਰ ਮਿਲੇਗਾ ਪੰਜ ਮੀਟਰ ਦਾ, ਬਰੋਕੇਟ ਆਏਗਾ, ਫਲਾਵਰ ਡਿਜ਼ਾਈਨ ਆਏਗਾ ਸ਼ਰਟ ਦੇ ਤੇ ਬਾਟਮ ਦਾ ਜਿਹੜਾ ਤੁਹਾਨੂੰ ਪੰਜ ਮੀਟਰ ਦਾ ਸੂਟ ਮਿਲੇਗਾ ਬਰੋਕੇਟ ਫੈਬਰਿਕ ਦੇ ਵਿੱਚ। ਦੁਪੱਟਾ ਤੁਹਾਨੂੰ ਇਹਦਾ ਜਾਰਜਟ ਦਾ ਮਿਲੇਗਾ, ਜਿਹਦੀ ਕਿ ਲੈਂਥ ਢਾਈ ਮੀਟਰ ਆਏਗੀ ਤੇ ਫੋਰ ਸਾਈਡਾਂ ਤੇ ਨਾ ਜਿਹੜਾ ਫਰ ਵਾਲਾ ਪਾਕਿਸਤਾਨੀ ਸਟਾਈਲ ਦੀ ਲੈਸ ਹੁੰਦੀ ਆ, ਉਹ ਲੱਗੀ ਮਿਲੇਗੀ। ਸੂਟ ਤੁਹਾਨੂੰ ਪੰਜ ਮੀਟਰ ਦਾ ਮਿਲੇਗਾ, ਦੁਪੱਟਾ ਨਾਲ ਤੁਹਾਨੂੰ ਢਾਈ ਮੀਟਰ ਦਾ ਜਾਰਜਟ ਦਾ ਮਿਲੇਗਾ। ਸ਼ਰਟ ਤੇ ਬਾਟਮ ਦਾ ਫੈਬਰਿਕ ਬਰੋਕੇਟ ਹੈ, ਸੱਤ ਸੌ ਨੱਬੇ ਰੁਪਏ ਇਹਦਾ ਪ੍ਰਾਈਸ ਹੈ। ਰੰਗ ਇਹਦੇ ਵਿੱਚ ਮੇਰੇ ਕੋਲ ਪੱਚੀ ਨੇ ਤੇ ਸਾਰੇ ਰੰਗ ਅਵੇਲੇਬਲ ਨੇ। ਇਹ ਸੈਕਿੰਡ ਕਲੈਕਸ਼ਨਾਂ ਚੱਲ ਰਹੀਆਂ ਨੇ, ਬਹੁਤ ਪਿਆਰੀਆਂ ਹੈਂਡ ਪੇਂਟ ਵਾਲੀਆਂ। ਇਹਦੇ ਵਿੱਚ ਪੰਜਾਹ ਤੋਂ ਉੱਪਰ ਰੰਗ ਅਵੇਲੇਬਲ ਨੇ ਤੇ ਤੁਸੀਂ ਇਹਨਾਂ ਨੂੰ ਆਪਣੀ ਚੋਇਸ ਦੇ ਅਕੋਰਡਿੰਗਲੀ ਕੋਈ ਕਲਰ ਵੀ ਕਰਵਾ ਸਕਦੇ ਹੋ। ਪੰਜਾਬੀ ਸਟਾਈਲ ਦੇ ਸੂਟ ਨੇ। ਸੂਟ ਤੁਹਾਨੂੰ ਜਿਹੜਾ ਮਿਲੇਗਾ ਪੰਜ ਮੀਟਰ ਦਾ ਆਲ ਓਵਰ ਸੂਟ ਮਿਲੇਗਾ, ਜਾਰਜਟ ਦਾ ਫੈਬਰਿਕ ਆਏਗਾ ਇਹਦਾ ਤੁਹਾਨੂੰ ਮਿਲੇਗਾ ਜਿਹੜਾ। ਫਰੰਟ ਤੇ ਹੈਂਡ ਪੇਂਟ ਹੈ, ਨਵੇਂ ਡਿਜ਼ਾਈਨ ਆਏ ਨੇ ਹੈਂਡ ਪੇਂਟ ਵਾਲੇ ਤੇ ਸਲੀਵਸ ਤੇ ਵੀ ਡਿਜ਼ਾਈਨ ਆਏਗਾ, ਪੇਂਟ ਹੋਇਆ ਹੈ ਸਲੀਵਸ ਤੇ ਵੀ, ਘੇਰਾ ਹੈ ਫਰੰਟ ਤੇ, ਸਾਰੇ ਤੁਹਾਨੂੰ ਇਹ ਮਿਲੇਗਾ। ਰੰਗ ਜਿਵੇਂ ਮੈਂ ਦੱਸਿਆ ਕਿ ਇਹਦੇ ਵਿੱਚ ਤੁਹਾਨੂੰ ਪੰਜਾਹ ਤੋਂ ਉੱਪਰ ਰੰਗ ਮਿਲ ਜਾਣਗੇ। ਦੁਪੱਟਾ ਇਹਦਾ ਢਾਈ ਮੀਟਰ ਦਾ ਆਲ ਓਵਰ ਮਿਲੇਗਾ ਜਾਰਜਟ ਫੈਬਰਿਕ ਦੇ ਨਾਲ ਹੀ, ਤੇ ਉੱਤੇ ਵੀ ਹੈਂਡ ਪੇਂਟ ਹੈ ਦੁਪੱਟੇ ਤੇ ਸਾਰੇ। ਪ੍ਰਾਈਸ ਜਿਹੜਾ ਇਹਦਾ ਅੱਠ ਸੌ ਸੱਠ ਰੁਪਏ ਆ। ਅੱਠ ਸੌ ਸੱਠ ਰੁਪਿਆਂ ਦੇ ਵਿੱਚ ਤੁਸੀਂ ਬਹੁਤ ਪਿਆਰਾ ਜਾਰਜਟ ਫੈਬਰਿਕ ਦੇ ਵਾਲਾ ਹੈਂਡ ਪੇਂਟ ਹੈ, ਮਸ਼ੀਨ ਪੇਂਟ ਨਹੀਂ ਹੈ, ਬਿਲਕੁਲ ਹੈਂਡ ਪੇਂਟ ਵਾਲਾ ਤੁਹਾਨੂੰ ਸੂਟ ਮਿਲੇਗਾ। ਰੰਗ ਕਾਫੀ ਹੈਗੇ ਨੇ ਇਹਦੇ ਵਿੱਚ। ਦੁਪੱਟਾ ਇਹਦੇ ਨਾਲ ਮਿਲੇਗਾ ਜਾਰਜਟ ਦਾ, ਉੱਤੇ ਵੀ ਹੈਂਡ ਪੇਂਟ ਹੋਇਆ ਤੇ ਫੈਬਰਿਕ ਜਿਹੜਾ ਇਹਦਾ ਜਾਰਜਟ ਦਾ ਤੇ ਪ੍ਰਾਈਸ ਇਹਦਾ ਅੱਠ ਸੌ ਸੱਠ ਰੁਪਏ। ਸਾਢੇ ਅੱਠ ਸੌ ਦੇ ਲਗਭਗ ਦੇ ਪ੍ਰਾਈਸ ਦੇ ਨਾਲ ਤੁਹਾਨੂੰ ਇੱਕ ਬਹੁਤ ਸੋਹਣਾ ਪਿਆਰਾ ਸੂਟ ਮਿਲੇਗਾ। ਤੁਸੀਂ ਇਹਨਾਂ ਨੂੰ ਛੋਟੇ-ਮੋਟੇ ਫੰਕਸ਼ਨਾਂ ਤੇ ਪਾ ਸਕਦੇ ਹੋ। ਰੰਗ ਬਹੁਤ ਸੋਹਣੇ ਨੇ, ਪਿਆਰੇ ਨੇ, ਡਿਜ਼ਾਈਨ ਬੜੇ ਵੱਖਰੇ ਵੱਖਰੇ ਨਵੇਂ ਨਵੇਂ ਨੇ। ਬਾਕੀ ਤੁਸੀਂ ਅਗਰ ਸੂਟ ਬਾਏ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਅਪਡੇਟਸ ਮੈਂ ਕਰਦੀ ਹਾਂ, ਤੇ ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video.